ਬਾਪੂ ਜੀ, ਰਸ਼ੀਦ ਸ਼ੇਖ ਨੂੰ ਜਿਹੜੀ ਕਿ ਪੈਰੋਲ ਮਿਲੀ ਆ ਦੋ ਦਿਨ ਦੇ ਲਈ, ਤੇ ਉੱਥੇ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਿੱਖ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਦੋਂ ਰਸ਼ੀਦ ਸ਼ੇਖ ਨੂੰ ਪੈਰੋਲ ਮਿਲ ਸਕਦੀ ਹੈ ਤਾਂ ਅੰਮ੍ਰਿਤਪਾਲ ਸਿੰਘ ਨੂੰ ਕਿਉਂ, ਹਾਈ ਕੋਰਟ ਨੇ ਕਿਉਂ ਨਹੀਂ ਪੈਰੋਲ ਦਿੱਤੀ ਜੀ?
ਇਹ ਮੇਰਾ ਖਿਆਲ ਹੈ ਕਿ ਇਹ ਮਾਮਲਾ ਜੇ ਹਾਈ ਕੋਰਟ 'ਚ ਪੈਂਡਿੰਗ ਆ, ਉਹਦੇ ਤੇ ਸੁਣਵਾਈ ਹੁਣ ਪਤਾ ਨਹੀਂ ਕਿੰਨੀ ਤਰੀਕ ਹੈ, ਮੈਨੂੰ ਯਾਦ ਨਹੀਂ ਕਿ ਸਾਡੇ ਉਹ ਲੀਗਲ ਪੈਨਲ ਦੱਸ ਸਕਦਾ।
ਜੀ।
ਤੇ ਦੂਸਰਾ ਮੇਰਾ ਖਿਆਲ ਹੈ ਕਿ ਇਹ ਜੋ ਰਸ਼ੀਦ ਨੂੰ ਦਿੱਤੀ ਗਈ ਉਹਦਾ ਵੀ ਅਸੀਂ ਸਵਾਗਤ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹਨੂੰ ਫੁੱਲ ਟਾਈਮ ਲਈ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਇਹ ਨਹੀਂ ਕਿ ਦੋ ਦਿਨ ਦੀ ਉਹਨਾਂ ਨੂੰ ਦੇ ਦਿਓ ਤੇ ਉਹਨਾਂ ਤੇ ਵੀ ਉਹ ਵੀ ਪਾਬੰਦੀਆਂ ਐਦ ਕਰ ਦਿਓ ਜੀ, ਉਹ ਮੀਡੀਆ ਨੂੰ ਨਹੀਂ ਮਿਲ ਸਕਦੇ ਜਾਂ ਆਮ ਜਨਤਾ ਨੂੰ ਨਹੀਂ ਮਿਲ ਸਕਦੇ। ਇਹ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਨਹੀਂ ਹੋਣੀਆਂ ਚਾਹੀਦੀਆਂ। ਦੂਸਰਾ ਅਸੀਂ ਤੇ ਕਹਿੰਦੇ ਹਾਂ ਕਿ ਉਹ ਲੋਕਾਂ ਨੇ ਉਹਨਾਂ ਨੂੰ ਐਡੇ ਮਾਰਜਨ ਨਾਲ, ਐਡੇ ਬਹੁਤਾਤ ਵੋਟਾਂ ਪਾ ਕੇ ਚੁਣਿਆ ਤੇ ਉਹ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ। ਇਸੇ ਬੇਸ 'ਤੇ ਅਸੀਂ ਅੰਮ੍ਰਿਤਪਾਲ ਦੇ ਵੀ ਜਿਹੜੇ ਬਹੁਤ ਜਿਹੜੇ ਉਹਨਾਂ ਦੇ ਹਲਕੇ ਦੇ ਲੋਕ ਬੜੇ ਚਾਹਵਾਨ ਹੈ ਕਿ ਉਹ ਜਲਦੀ ਤੋਂ ਜਲਦੀ ਇੱਥੇ ਆਉਣ ਤੇ ਸਾਡੇ ਜੋ ਵੀ ਮਸਲੇ ਜਿਨ੍ਹਾਂ ਵਾਸਤੇ ਅਸੀਂ ਉਹਨਾਂ ਨੂੰ ਚੁਣਿਆ ਉਹ ਹੱਲ ਕਰਨ। ਇਸ ਕਰਕੇ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਫੈਸਲਿਆਂ 'ਤੇ ਦੁਬਾਰਾ ਗੌਰ ਕਰਕੇ ਉਹਨਾਂ ਨਾਲ ਬੇਇਨਸਾਫੀ ਜੋ ਤੁਸੀਂ ਕਰ ਰਹੇ ਹੋ, ਇਹ ਉਹ ਇੱਕ ਲੋਕਤੰਤਰ ਦਾ ਘਾਣ ਕਰ ਰਹੇ ਹੋ, ਉਹ ਤੋਂ ਤੁਸੀਂ ਬਾਜ਼ ਆਓ ਤੇ ਤੁਸੀਂ ਉਹਨਾਂ ਨੂੰ ਆਪਣੇ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿਓ।
ਤੁਹਾਨੂੰ ਲੱਗਦਾ ਹੈ ਕਿ ਜਿੱਥੇ ਤੱਕ ਰਿਹਾਈ ਨਹੀਂ ਮਿਲਦੀ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਕਰ ਰਹੀ ਹੈ ਇਸ ਤਰ੍ਹਾਂ?
ਨਹੀਂ, ਇਹ ਤਾਂ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ ਜੀ। ਪਹਿਲੀ ਗੱਲ ਤਾਂ ਪਹਿਲਾਂ ਨਹੀਂ ਹੈ ਐਨ ਐਸ ਏ ਕੋਈ ਬਣਦੀ, ਫਿਰ ਡਬਲ ਐਨ ਐਸ ਏ ਲਾਉਣੀ, ਫਿਰ ਕਈ ਹੋਰ ਢੰਗ ਤਰੀਕੇ ਵਰਤ ਕੇ ਮੇਰਾ ਖਿਆਲ ਹੈ ਕਿ ਜੋ ਸਰਕਾਰ ਹੈ ਉਹ ਕਾਫੀ ਬੌਖਲਾਹਟ 'ਚ ਆ ਕਿ ਉਹਨਾਂ ਨੂੰ ਜੋ ਆ Lok Sabha ਇਲੈਕਸ਼ਨ ਹੋਈ ਉਹ ਤੋਂ ਉਹਨਾਂ ਨੂੰ ਇੱਕ ਅੰਦਾਜ਼ਾ ਹੋ ਗਿਆ ਕਿ ਲੋਕ ਉਹਨਾਂ ਨੂੰ ਬਹੁਤ ਚਾਹੁੰਦੇ ਆ ਤੇ ਇਸੇ ਕਰਕੇ ਸ਼ਾਇਦ ਉਹ ਬਾਹਰ ਆਉਣਗੇ ਤੇ ਸਾਡੀ ਸਰਕਾਰ ਨੂੰ ਖਤਰਾ ਹੋ ਸਕਦਾ ਸਾਡੀਆਂ ਕੁਰਸੀਆਂ ਨੂੰ, ਇਸ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਜੀ, ਅੱਜ ਜੋ ਨਵੀਂ ਮੀਟਿੰਗ ਹੋਈ ਹੈ ਇਸ ਦੇ ਵਿੱਚ ਕੀ ਕੀ ਫੈਸਲੇ ਲਏ ਗਏ ਨੇ ਜੀ?
ਨਹੀਂ, ਫੈਸਲੇ 'ਚ ਫੈਸਲੇ ਤਾਂ ਅਸੀਂ ਉਹ ਪਹਿਲਾਂ ਹੀ ਜੋ ਪਾਰਟੀ ਅਨਾਉਂਸ ਕੀਤੀ ਸੀ, ਪੰਥ ਬਚਾਓ ਪੰਜਾਬ ਬਚਾਓ, ਜੋ ਅਸੀਂ ਨਾਅਰਾ ਲੈ ਕੇ ਚੱਲੇ ਕਿ ਪੰਜਾਬ ਦੀ ਸਾਡੇ ਪੰਥ ਦੀ ਵੀ ਬੜੀ ਹਾਲਤ ਇੱਦਾਂ ਦੇ ਹੋਏ ਪਏ ਆ, ਸਿੱਖਾਂ ਦੇ ਸਾਰੇ ਮਸਲੇ ਬੜੇ ਉਲਝੇ ਪਏ ਆ, ਕਿਸੇ ਪਾਸੇ ਸਾਡੀ ਨੌਜਵਾਨੀ ਨਸ਼ਿਆਂ 'ਚ ਹੈ। ਇਸ ਕਰਕੇ ਅਸੀਂ ਉਹ ਜੋ ਫੈਸਲਾ ਲਿਆ ਸੀਗਾ ਉਹ ਵੀ ਸਾਨੂੰ ਜਿਹੜੇ ਆਮ ਪੰਜਾਬ ਦੀ ਜਨਤਾ ਸੰਗਤਾਂ ਨੇ ਉਹਨਾਂ ਨੇ ਸਾਨੂੰ ਇਸ ਵਾਸਤੇ ਪ੍ਰੇਰਿਤ ਕੀਤਾ ਸੀ ਕਿ ਅਸੀਂ ਤੁਹਾਨੂੰ ਬਹੁਤ ਵੱਡੇ ਇੱਕ ਸਹਿਯੋਗ ਦਿੱਤਾ ਕਿ ਤੁਸੀਂ ਦੋ ਐਮ ਪੀ ਅਸੀਂ ਤੁਹਾਨੂੰ ਤੁਸੀਂ ਦੋ ਹੀ ਖੜ੍ਹੇ ਕੀਤੇ ਸੀ, ਦੋ ਹੀ ਅਸੀਂ ਜਿਤਾ ਦਿੱਤੇ ਤੇ ਤੁਸੀਂ ਸਾਰੇ ਪੰਜਾਬ 'ਚ ਵਿਚਰੋ, ਇੱਕ ਪਾਰਟੀ ਆਪਣੀ ਹੋਂਦ 'ਚ ਲਿਆਈਏ ਆਪਾਂ ਸਾਰੇ ਜਣੇ ਰਲ ਕੇ, ਤੇ ਉਹਦੇ ਤਹਿਤ ਹੀ ਅਸੀਂ ਸਾਰਿਆਂ ਦੀ ਰਾਏ ਨਾਲ ਹੀ ਇਹ ਪਾਰਟੀ ਨੂੰ ਹੋਂਦ 'ਚ ਲਿਆਂਦਾ। ਤੇ ਉਹਦੇ ਵਾਸਤੇ ਅਸੀਂ ਅੱਜ ਜਿਹੜੀ ਕੁਛ ਬਾਕੀ ਕਾਫੀ ਜ਼ਿਲ੍ਹਿਆਂ 'ਚ ਤੇ ਅਸੀਂ ਇਹ ਕਮੇਟੀਆਂ ਬਣਾ ਦਿੱਤੀਆਂ ਤੇ ਕੁਛ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ 'ਤੇ ਇਸ ਫਤਿਹਗੜ੍ਹ ਜ਼ਿਲ੍ਹੇ ਦੀ ਕਮੇਟੀ ਨੂੰ ਅਨਾਉਂਸ ਕੀਤਾ ਤੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਤੁਸੀਂ ਹੁਣ ਇਹ ਜੋ ਪਾਰਟੀ ਦਾ ਮਿਸ਼ਨ ਆ, ਜੋ ਇਹਦਾ ਏਜੰਡਾ ਵਾ, ਉਹਨੂੰ ਤੁਸੀਂ ਘਰ ਘਰ ਇੱਕ ਇੱਕ ਪਰਿਵਾਰ ਤੱਕ ਲੈ ਕੇ ਜਾਓ ਤੇ ਆਪਾਂ ਇਹ ਜਿਹੜਾ ਕਿ ਪੰਜਾਬ ਨੂੰ, ਪੰਥ ਨੂੰ ਇਹ ਹਾਲਾਤ ਚੋਂ ਕੱਢ ਸਕੀਏ।
ਬਹੁਤ ਸਾਰੇ ਲੋਕ ਜੀ ਇਹ ਮੰਗ ਕਰ ਰਹੇ ਨੇ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਆਉਣੀਆਂ ਨੇ ਉਹ ਅੰਮ੍ਰਿਤਪਾਲ ਸਿੰਘ ਉਹਦੇ ਚੋਣਾਂ ਦੇ ਵਿੱਚ ਲੜਨ। ਕੀ ਲੱਗਦਾ ਕਿ ਜੇ ਤੁਹਾਨੂੰ ਮੌਕਾ ਮਿਲਦਾ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲੜੀਆਂ ਜਾਣਗੀਆਂ ਜੀ?
ਨਹੀਂ, ਇਹ ਜੀ ਅਸੀਂ ਜੋ ਰਾਜਨੀਤਿਕ ਪਾਰਟੀ ਬਣਾਈ ਅਸੀਂ ਇਲੈਕਸ਼ਨ ਲੜਨ ਵਾਸਤੇ ਬਣਾ ਰਹੇ ਹਾਂ ਜੀ।
ਜੀ।
ਉਹ ਉਹਦੇ ਉਹ ਅਸੀਂ ਇਹ ਸਾਰੇ ਜਣੇ ਰਲ ਕੇ ਇਹੀ ਇਹ ਚਾਹ ਰਹੇ ਹਾਂ ਕਿ ਜੋ ਰਾਜਨੀਤੀ ਵੀ ਬੜੀ ਭ੍ਰਿਸ਼ਟ ਹੋ ਚੁੱਕੀ ਆ, ਅਸੀਂ ਉਹ ਤੋਂ ਕੁਛ ਆਪਣੇ ਪੰਜਾਬ ਦੇ ਲੋਕਾਂ ਨੂੰ ਕੋਈ ਨਿਜਾਤ ਦਵਾ ਸਕੀਏ ਕਿ ਅਸੀਂ ਕੋਈ ਸਾਫ਼ ਸੁਥਰੀ, ਕੋਈ ਗੁਰੂ ਦੀ ਭੈ ਭਾਵਨੀ ਵਾਲੀ, ਸਰਬੱਤ ਦੇ ਭਲੇ ਵਾਲੀ ਜਿਹੜੇ ਯੋਗ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਅੱਗੇ ਲੈ ਕੇ ਆਈਏ, ਨਾ ਕਿ ਕੋਈ ਜੋ ਚਾਪਲੂਸ ਲੋਕ ਹੋਣ ਜਾਂ ਜੋ ਕੋਈ ਪੈਸੇ ਜ਼ਿਆਦਾ ਪੈਸੇ ਵਾਲੇ ਲੋਕ ਹੋਣ ਉਹਨਾਂ ਨੂੰ ਅੱਗੇ ਲਿਆਂਦਾ ਜਾਂਦਾ। ਜਿੱਦਾਂ ਉਸ ਚੀਜ਼ ਤੋਂ ਅਸੀਂ ਸੋਚਦੇ ਹਾਂ ਕਿ ਜਿਹੜੇ ਯੋਗ ਨੌਜਵਾਨ ਜਿ ਜਿਨ੍ਹਾਂ 'ਚ ਲੀਡਰਸ਼ਿਪ ਕੁਆਲਿਟੀ ਹੈਗੀ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆ ਕੇ ਤੇ ਪੰਜਾਬ ਤੇ ਪੰਥ ਨੂੰ ਬਚਾਈਏ।
ਬਾਬਾ ਜੀ, ਜਿਹੜੀ ਨਵੀਂ ਪਾਰਟੀ ਬਣਾਈ ਉਸ 'ਚ ਖਾਲਿਸਤਾਨ ਦੀ ਮੰਗ ਕਰਦੇ ਹੋ ਤੁਸੀਂ?
ਨਹੀਂ, ਅਸੀਂ ਇਹ ਦੋ ਵੇਲੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੁੰਦੀ, ਰਾਜ ਕਰੇਗਾ ਖਾਲਸਾ, ਤੇ ਇਹ ਚੀਜ਼ ਹੈ ਕਿ ਉਤੋਂ ਤੇ ਕੋਈ ਮੁਨਕਰ ਨਹੀਂ, ਗੁਰੂ ਦੇ ਸਿਧਾਂਤ ਤੋਂ ਤੇ ਕੋਈ ਮੁਨਕਰ ਨਹੀਂ ਹੋ ਸਕਦਾ। ਲੇਕਿਨ ਅਸੀਂ ਇਹ ਸਾਰਿਆਂ ਦੇ ਸਹਿਯੋਗ ਨਾਲ ਸਾਰਿਆਂ ਨੂੰ ਰਲ ਕੇ ਜੋ ਵੀ ਕੁਝ ਕਰਾਂਗੇ, ਸਾਰਿਆਂ ਨੂੰ ਰਲ ਕੇ ਕਰਾਂਗੇ। ਸਾਰੇ ਪੰਜਾਬ ਦੇ ਵਾਸੀ ਜਿੰਨੇ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਚੰਗਾ ਪੰਜਾਬ 'ਚ ਵਧੀਆ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ 'ਚ ਸਾਰਿਆਂ ਨਾਲ ਇਨਸਾਫ ਹੋ ਸਕੇ, ਉਹੋ ਜਿਹੇ ਰਾਜ ਦੀ ਅਸੀਂ ਕਾਮਨਾ ਕਰਦੇ ਹਾਂ। ਉਸ ਦੇ ਰਾਜ ਵਾਸਤੇ ਅਸੀਂ ਯਤਨ ਵੀ ਕਰਦੇ ਹਾਂ।
ਇੱਕ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਜੀ, ਉਹਦੇ ਬਾਰੇ ਕੀ ਕਹੋਗੇ?
ਇਹ ਜੀ ਮੇਰਾ ਖਿਆਲ ਹੈ ਕਿ ਜਿਹੜਾ ਇੱਦਾਂ ਦੇ ਲਾਰੇ ਲੱਪੇ ਲਾ ਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਜਾਂ ਇਹੋ ਜਿਹੀਆਂ ਚੀਜ਼ਾਂ ਡਿਕਟੇਟਰਸ਼ਿਪ ਨਾਲ ਤੁਸੀਂ ਇਹੋ ਜਿਹੇ ਲੰਮਾ ਸਮਾਂ ਰਾਜ ਨਹੀਂ ਕਰ ਸਕਦੇ। ਇਹ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਦਿੱਲੀ ਮਾਡਲ ਇੱਕ ਬਹੁਤ ਦੁਨੀਆ 'ਚ ਬੜਾ ਵੱਡਾ ਪ੍ਰਚਾਰ ਕੀਤਾ ਗਿਆ, ਪੰਜਾਬ ਦੇ ਲੋਕ ਵੀ ਉਹਦੇ ਝਾਂਸੇ 'ਚ ਆ ਗਏ, ਤੇ ਹੁਣ ਦੇਖੋ ਕਿ ਦਿੱਲੀ ਦੇ ਲੋਕਾਂ ਨੇ ਵੀ ਉਹ ਮਾਡਲ ਨੂੰ ਨਕਾਰ ਦਿੱਤਾ ਤੇ ਪੰਜਾਬ ਦੇ ਲੋਕ ਤੇ ਪਹਿਲਾਂ ਹੀ ਆ ਦੋ ਸਾਲਾਂ 'ਚ ਬਹੁਤ ਵੱਡੇ ਦੁਖੀ ਹੋ ਚੁੱਕੇ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਦਾ ਜਿਹੜਾ ਕਿ ਅੰਤ ਸਮਾਂ ਨੇੜੇ ਹੀ ਹੈ, ਤੇ ਇਹ ਉਹਨਾਂ ਨੂੰ ਹੁਣ ਆਪਣੇ ਜੋ ਕੀਤੇ ਆ ਜੋ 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 ਵੀ ਜ਼ੁਲਮ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਆ, ਪੰਜਾਬ ਨੂੰ ਲੁੱਟ ਰਹੇ ਆ, ਕੁੱਟ ਰਹੇ ਆ, ਹੁਣ ਲੋਕ ਮੇਰੇ ਖਿਆਲ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਕਰਨਗੇ। ਇੱਥੋਂ ਵੀ ਇਹਨਾਂ ਦਾ ਬੋਰੀ ਬਿਸਤਰਾ ਜਲਦੀ ਗੋਲ ਹੋ ਜਾਊਗਾ।
ਸਿਮਰਨਜੀਤ ਸਿੰਘ ਮਾਨ ਨਾਲ ਕੋਈ ਤਾਲਮੇਲ ਦੀ ਸੰਭਾਵਨਾ?
ਨਹੀਂ, ਅਸੀਂ ਸਾਡੇ ਜਿਹੜੀਆਂ ਵੀ ਪੰਜਾਬ ਲਈ ਪੰਥ ਲਈ ਲੜਨ ਵਾਲੀਆਂ ਸਾਰੀਆਂ ਸ਼ਖਸੀਅਤਾਂ, ਸਾਡਾ ਕਿਸੇ ਨਾਲ ਵਿਰੋਧ ਨਹੀਂ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਸਹਿਯੋਗ ਨਾਲ ਸਾਰਿਆਂ ਨੂੰ।